ਸਾਡੇ ਹੱਕ, ਸਾਡੇ ਹੱਕ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹੋ ਬਰਬਾਦ,
ਹੋ ਬਰਬਾਦ, ਹੋ ਬਰਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ, ਮਰਜ ਕਰੋ, ਮਰਜ ਕਰੋ। ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ, ਮਰਜ ਕਰੋ, ਮਰਜ ਕਰੋ। ਛੇਵਾਂ ਪੇ ਕਮਿਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਬਈ ਸਾਥੀਓ, ਬੈਰੀਕੇਡ ਤੋੜਾਂਗੇ ਵੀ, ਬਿਲਕੁਲ ਕਰਾਂਗੇ, ਪਰ ਪ੍ਰਸ਼ਾ ਆਪਣੇ ਕਮੇਟੀ ਵੱਲੋਂ ਬੇਨਤੀ ਹੋਈ ਆ ਵੀ ਜਿੱਥੇ ਸਾਥੀ ਨੂੰ ਮਿਲਦੀ ਜਗ੍ਹਾ ਬਹਿ ਜਾਓ, ਬੈਠ ਜਾਓ। ਹਾਂ, ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਹੈ। ਇੱਕ ਵਾਰੀ ਪ੍ਰਸ਼ਾਸਨ ਨੂੰ ਜਵਾਬ ਦੇ ਲੈਣ ਤੋਂ ਫਿਰ ਆਪਾਂ ਉਹਦੇ ਘਰ ਬੈਠਾਂਗੇ ਤਾਂ ਉਨੀ ਦੇਰ ਤੱਕ।
ਸਾਥੀਓ, ਬੈਠ ਜਾਓ, ਬੈਠ ਜਾਓ, ਸਾਰੇ ਬੈਠ ਜਾਓ।
ਸਾਡੇ ਪੰਜਾਬ ਸਰਕਾਰ ਮੁਰਦਾਬਾਦ।
ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਕੰਪਿਊਟਰ ਅਧਿਆਪਕ ਜਿੰਦਾਬਾਦ, ਕੰਪਿਊਟਰ ਅਧਿਆਪਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਥੀ ਜਗਤਾਰ ਸਿੰਘ ਹੋਣੀ ਆਪਣੇ ਸਾਥੀਆਂ ਸਮੇਤ ਵੱਡੀ ਗਿਣਤੀ 'ਚ ਸ਼ਮੂਲੀਅਤ ਕਰਨ ਆਏ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੋੜੀ ਦੇਰ ਤੱਕ ਜਿਹੜੇ ਵੀ ਭਾਰਤੀ ਜਥੇਬੰਦੀਆਂ ਆਈਆਂ, ਉਹਨਾਂ ਨੂੰ ਬੋਲਣ ਦਾ ਸਮਾਂ ਦਿੱਤਾ ਜਾਊਗਾ। ਬੈਠਣ ਦੀ ਕਿਰਪਾਲਤਾ ਕਰੋ ਮੈਡਮ, ਬੈਠੋ, ਬਹਿਣਾ ਬੈਠ ਕੇ। ਇਹ ਸਰਕਾਰ ਨੇ ਸਾਨੂੰ ਬਿਠਾਉਣ ਕੇ ਅਸੀਂ ਨਹੀਂ ਰਸਤਾ ਰੋਕਿਆ, ਉਹਨਾਂ ਨੇ ਰੋਕਿਆ।
ਮੈਂ ਤਾਂ ਤੜਕੇ ਨਾਲੇ ਕਹਿ ਦੇਣਾ ਕਹਿਣਾ ਪੈਣਾ ਬੈਠਣ ਨੂੰ ਵੀ ਸਾਰਿਆਂ ਨੂੰ। ਯਾਰ, ਇੱਕ ਮਿੰਟ ਕਰ।
ਛੱਡ ਕੇ ਨਹੀਂ ਰਾਜੀ।
ਮਾਈਕ ਤੇ ਮਾਈਕ।
ਸਾਰੇ ਸੁਣੋ ਜੀ, ਇੱਕ ਮਿੰਟ ਸੁਣੋ।
ਪਿੱਛੇ ਵੀ ਹੋਰ ਦੋ ਬੈਠ ਹੀ ਯਾਰ, ਹੁਣ ਜਦੋਂ ਆਈ ਗਈ ਅੱਗੇ।
ਪੰਦਰਾਂ ਤਰੀਕ ਦੀ ਮੀਟਿੰਗ। ਪਰ ਸਾਥੀਓ, ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਇੱਕ ਮਿੰਟ ਸਾਰੇ ਇੱਥੇ ਬੈਠ ਜਾਓ। ਜੇ ਤਾਂ ਕੋਈ ਅਹ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਵਧੀਆ ਸਾਡੇ ਮਦਦ ਸੰਬੰਧੀ ਅਵੇਅਰਨੈਸ ਅਗਰ ਹੈਗੇ ਨੇ, ਠੀਕ ਹੈ, ਨਹੀਂ ਤਾਂ ਫਿਰ।
ਅਸੀਂ ਜਿਹੜਾ ਪੁਲਿਸ ਪ੍ਰਸ਼ਾਸਨ ਦੀਆਂ ਆਹ ਡਾਂਗਾਂ ਨੂੰ ਤੋੜ ਕੇ ਤੇ ਬੈਰੀਕੇਡ ਤੋੜ ਕੇ ਤੇ ਅਮਨ ਅਰੋੜਾ ਦੇ ਘਰ ਦੇ ਬਾਹਰ ਪੱਕਾ ਧਰਨਾ ਲਾਵਾਂਗੇ, ਇੱਥੋਂ ਜਾਵਾਂਗੇ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਥੀਆਂ ਨੂੰ। ਸਾਥੀਓ, ਪਹਿਲਾਂ ਤਾਂ ਇੱਕ ਮਿੰਟ ਬੈਠ ਜਾਓ ਇੱਥੇ ਹੀ। ਬੈਠੋ ਸਾਰੇ ਜਾਣੇ। ਹਾਂਜੀ, ਕੋਈ ਗੱਲ ਕੋਈ ਗੱਲ ਨਹੀਂ, ਇੱਕ ਮਿੰਟ ਸਾਰੇ ਸਾਥੀ ਬੈਠ ਜਾਓ, ਇੱਕ ਮਿੰਟ ਪਿੱਛੇ ਆ ਕੇ ਆਰਾਮ ਨਾਲ ਬੈਠੋ, ਬੈਠ ਜਾਓ। ਅਜੇ ਬੈਠ, ਇੱਧਰ ਆ ਜਾਓ ਸਾਥੀਓ, ਬੈਠ ਜਾਓ।
ਸਾਥੀਓ, ਜੇਕਰ ਕਿਸੇ ਨੁਮਾਇੰਦੇ ਇੱਥੇ ਬਿਠਾਏ ਆਪਾਂ ਅੱਗੇ ਲਾਏ ਨਾ, ਗੱਲ ਵੀ ਮੰਨੋ। ਬੈਠੋ ਜਿੱਥੇ ਜਗ੍ਹਾ ਮਿਲਦੀ ਆ, ਬੈਠੋ ਮੇਰੇ ਵੀਰ।
ਹਾਂਜੀ ਸਾਥੀਓ, ਪਿੱਛੇ ਹੋ ਕੇ ਇੱਕ ਮਿੰਟ ਬੈਠੋ ਸਾਰੇ, ਅਜੇ ਪਿੱਛੇ ਹੋ ਕੇ ਬੈਠੋ। ਚਲੋ ਬੈਠ ਬੈਠੋ ਬਾਈ, ਬੈਠ ਜਾਓ, ਬੈਠੋ ਮੈਡਮ, ਬੈਠੋ ਮੈਡਮ, ਜਿੱਥੇ ਜਿੱਥੇ ਜਗ੍ਹਾ ਮਿਲਦੀ ਆ ਉੱਥੇ ਬੈਠੋ। ਇੱਕ ਮਿੰਟ ਆਪਾਂ ਬੈਠੋ ਜੀ, ਬੈਠ ਜਾਓ।
ਹਾਂਜੀ, ਬੈਠ ਜਾਓ, ਬੈਠ ਜਾਓ ਸਾਰੇ, ਇੱਥੇ ਹੀ ਬੈਠੋ।
ਬਿਨਾਂ ਹੱਲ ਤੋਂ ਕਿਤੇ ਨਹੀਂ ਜਾਣਾ ਆਪਾਂ ਨੇ, ਇਸ ਲਈ ਬੈਠੋ। ਹੱਲ ਕਰਨਾ ਆਪਾਂ ਨੇ, ਲੈ ਕੇ ਜਾਣਾ ਹੱਲ ਇੱਥੋਂ, ਰੋਜ਼ ਦੇ ਡਰਾਮੇ ਨਹੀਂ ਕਰਨੇ ਹੁਣ ਆਪਾਂ ਨੇ। ਬੈਠ ਜਾਓ ਸਾਥੀਓ, ਬੈਠੋ, ਹਾਂ ਬੈਠ ਜਾਓ ਸਾਥੀਓ, ਸਾਰੇ ਜਾਣੇ ਬੈਠ ਜਾਓ, ਇੱਥੇ ਹੀ ਬੈਠ ਜਾਓ, ਜਗ੍ਹਾ ਮਿਲਦੀ ਹੈ। ਲਖਵਿੰਦਰ ਬੈਠੋ ਬਾਈ, ਗੁਰਪ੍ਰੀਤ ਬੈਠੋ ਬਾਈ, ਬੈਠ ਜਾਓ ਸਾਥੀਓ, ਇੱਕ ਮਿੰਟ ਇੱਥੇ ਹੀ, ਇੱਥੇ ਹੀ ਜਗ੍ਹਾ ਬੈਠੋ, ਮੂਹਰੇ ਜਗ੍ਹਾ ਛੱਡ ਦਿਓ ਥੋੜੀ ਜਿਹੀ, ਬੈਠ ਜਾਓ, ਬੈਠੋ। ਹਾਂਜੀ ਅਜੇ ਜੀ, ਹਾਂ, ਅੱਗੇ ਜੀ।
ਸਾਰੇ ਸਾਥੀ ਦੇਖੋ, ਜਿਹੜੀ ਆਪਣੀ ਗੱਲ ਹੈ ਉਹ ਚੱਲ ਰਹੀ ਹੈ। ਜੋ ਫੈਸਲਾ ਆਊਗਾ ਉਹ ਤੁਹਾਨੂੰ ਸਭ ਨੂੰ ਦੱਸ ਕੇ ਉਸ ਹਿਸਾਬ ਨਾਲ ਹੋਏਗਾ। ਪਲੀਜ਼ ਤਦ ਤੱਕ ਬੈਠ ਜਾਓ ਜਦੋਂ ਤੱਕ ਆਪਣੀ ਗੱਲਬਾਤ ਚੱਲ ਰਹੀ ਆ, ਉਦੋਂ ਤੱਕ। ਆਪਣੇ ਭਰਾਤਰੀ ਜਥੇਬੰਦੀਆਂ ਤੋਂ ਸਾਥੀ ਆਏ ਆ ਤਾਂ ਉਹਨਾਂ ਦੇ ਵਿਚਾਰ ਆ ਜਿਹੜੇ ਉਹ ਸੁਣੀਏ। ਸੋ ਸਾਰਿਆਂ ਨੂੰ ਬੇਨਤੀ ਆ ਪਲੀਜ਼, ਜਿਹੜਾ ਵੀ ਸਾਥੀ ਨੇ।
ਹਾਂਜੀ ਮੈਡਮ, ਇੱਕ ਮਿੰਟ।
ਮਹਿੰਦਰ ਕੌੜੇ ਵਾਲੀ ਜੀ, ਡੈਮੋਕ੍ਰੈਟਿਕ ਟੀਚਰ ਫਰੰਟ ਤੋਂ ਅਗਰ ਮੇਰੀ ਆਵਾਜ਼ ਸੁਣਦੇ ਹੋਣ ਤਾਂ ਪਲੀਜ਼ ਮਾਈਕ ਕੋਲ ਪਹੁੰਚ ਜਾਣ ਜੀ।
ਇੱਕ ਇੱਕ ਮਿੰਟ ਨਾ ਬੈਠੋ।
ਮਹਿੰਦਰ ਕੋੜੇ ਵਾਲੀ,
ਉਹ ਕਰ ਲੈ ਗੱਲ।
ਡੈਮੋਕ੍ਰੈਟਿਕ ਯਾਰ ਘੁਮਾ ਕੇ ਆਏ ਇੱਧਰ ਨੂੰ ਆਵੇ। ਜਿਹੜੇ ਵੀ ਸਾਥੀ ਖੜੇ ਨੇ ਪਲੀਜ਼ ਬੈਠ ਜਾਓ ਜੀ। ਡੈਮੋਕ੍ਰੈਟਿਕ ਟੀਚਰ ਫਰੰਟ ਭਰਾਤਰੀ ਜਥੇਬੰਦੀ ਉਹਦੇ ਸਾਥੀ ਮਹਿੰਦਰ ਕੋੜੇ ਵਾਲੇ ਜੀ ਆਪਣੇ ਵਿਚਾਰ ਜਿਹੜੇ ਉਹ ਸਾਡੇ ਨਾਲ ਸਾਂਝੇ ਕਰਨਗੇ। ਮਹਿੰਦਰ ਕੋੜੇ ਵਾਲੇ ਜੀ।
ਧੰਨਵਾਦ ਸਾਥੀ।
ਪੁਲਿਸ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਹੈ ਕਿ ਹੁਣ ਭਾਵੇਂ ਮੀਂਹ ਪਵੇ ਜਿੰਨਾ ਮਰਜ਼ੀ, ਤੇ ਬੈਠੇ ਇੱਥੇ ਹੀ ਆ, ਜਾਂਦੇ ਅੱਜ ਨਹੀਂ। ਫਿਰ ਅੱਗੇ ਤਾਂ ਸੀਐਮ ਸਾਹਿਬ ਦੀ ਰਿਹਾਇਸ਼ ਦੇ ਬਾਹਰ ਧਰਨਾ ਲੱਗਾ ਸੀਗਾ ਤੇ ਹੁਣ ਫਿਰ ਪੱਕਾ ਧਰਨਾ ਇੱਥੇ ਲੱਗ ਜਾਊਗਾ। ਸੋ ਪੁਲਿਸ ਪ੍ਰਸ਼ਾਸਨ ਨੇ ਬਿਲਕੁਲ ਚੀਜ਼ ਮੇਰੀ ਗੱਲ ਮੇਰੀ ਨੋਟ ਕਰ ਲਓ ਕਿ ਅਸੀਂ ਹੁਣ ਭਲਮਾਨਸੀ ਨੇ ਅਸੀਂ ਨਹੀਂ ਚੱਲਣਾ ਹੁਣ। ਉਹ ਭਾਵੇਂ ਸਾਡੀਆਂ ਪੱਗਾਂ ਲਾ ਲਓ ਤੇ ਭਾਵੇਂ ਸਾਡੀਆਂ ਚੁੰਨੀਆਂ ਲਾ ਲਓ, ਅੱਜ ਜਾਂਦੇ ਨਹੀਂ ਫਿਰ। ਆ ਬਹਿ ਗਏ ਸਾਰੇ ਇੱਥੇ ਹੀ। ਹੁਣ ਪੁਲਿਸ ਪ੍ਰਸ਼ਾਸਨ ਦੇ ਅੱਗੇ ਕੰਪਿਊਟਰ ਅਧਿਆਪਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੁਣ ਲਾਰੇ ਬਿਲਕੁਲ ਨਹੀਂ ਚੱਲਣੇ ਗੋੜੇ ਬਾਈ ਸਾਹਿਬ, ਜਦ ਤੱਕ ਇੱਥੇ ਕੋਈ ਸਰਕਾਰ ਦਾ ਕੋਈ ਸੋਲਿਡ ਸੁਨੇਹਾ, ਕੱਲੀ ਮੀਟਿੰਗ ਦਾ ਸੁਨੇਹਾ ਨਹੀਂ, ਸਾਡੀਆਂ ਮੰਗਾਂ ਦੀ ਪੂਰਤੀ ਦਾ ਕੋਈ ਸੁਨੇਹਾ, ਕੋਈ ਆ ਕੇ ਸਾਡਾ ਪ੍ਰਸ਼ਾਸਨਿਕ ਅਧਿਕਾਰੀ ਕਹਿ ਦੇ ਕਿ ਤੁਹਾਡੀ ਆਹ ਮੰਗ ਮੰਨ ਲਈ, ਤੁਹਾਡੀ ਆਹ ਮੰਗ ਮੰਨ ਲਈ, ਫਿਰ ਤਾਂ ਕੁਝ ਵਿਚਾਰ ਕਰਾਂਗੇ ਇੱਥੋਂ ਵਾਪਸ ਜਾਣ ਦਾ। ਨਹੀਂ ਤਾਂ ਝਾੜੂ ਜਿਹੜੇ ਅਸੀਂ ਇੱਕ ਕੁਇੰਟਲ ਝਾੜੂ ਹੋਰ ਮੰਗਾ ਲਿਆ, ਸੋ ਪੂਰੇ ਤੁਹਾਡੇ ਸੁਨਾਮ ਜਿਹੜਾ ਸ਼ਹਿਰ ਹੈ, ਉਹਨਾਂ ਦੇ ਵਿੱਚ ਝਾੜੂ ਝਾੜੂ ਤੀਲਾ ਤੀਲਾ ਕਰਾਵਾਂਗੇ। ਹੁਣ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਲੱਗੇ ਆ, ਉਹ ਗੱਲ ਨੋਟ ਕਰ ਲਓ ਕਿ ਅਸੀਂ ਉੱਠਦੇ ਨਹੀਂ ਇੱਥੋਂ, ਭਾਵੇਂ ਜਿੰਨਾ ਮਰਜ਼ੀ ਮੀਂਹ ਆ ਜਾਏ ਤੇ ਭਾਵੇਂ ਜੋ ਮਰਜ਼ੀ ਹੋ ਜਾਏ। ਕੰਪਿਊਟਰ ਅਧਿਆਪਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੋੜੇ ਵਾਲੀ ਜੀ।